ਕਿਸਾਨ ਦੋਸਤੋ, ਇਹ ਵੀਡੀਓ ਮੈਂ ਬਣਾ ਰਿਹਾ ਅਠਾਈ ਜੂਨ ਦੋ ਹਜ਼ਾਰ ਚੌਵੀ ਨੂੰ। ਅਕਸਰ ਭਾਵੇਂ ਕਿ ਇਸ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਵਰਖਾ ਜੂਨ ਮਹੀਨਾ ਖੁਸ਼ਕ ਨਿਕਲ ਗਿਆ, ਨਹੀਂ ਹੋਈਆਂ, ਘੱਟ ਹੋਈਆਂ, ਪਰੰਤੂ ਅਕਸਰ ਪੰਦਰਾਂ ਜੂਨ ਤੋਂ ਬਾਅਦ ਚ ਬਰਸਾਤਾਂ ਚਾਲੂ ਹੋ ਜਾਂਦੀਆਂ ਹੁੰਦੀਆਂ, ਜਿਹਨੂੰ ਅਸੀਂ ਪ੍ਰੀ ਮਾਨਸੂਨ ਮੀਂਹ ਕਹਿੰਦੇ ਹਾਂ। ਤੇ ਅਕਸਰ ਕਿਸਾਨਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਜਦੋਂ ਬਰਸਾਤਾਂ ਚਾਲੂ ਹੋ ਜਾਂਦੀਆਂ, ਹਵਾ ਦੇ ਵਿੱਚ ਨਮੀ ਆ ਜਾਂਦੀ ਹੈ ਤੇ ਜਦੋਂ ਬਰਸਾਤਾਂ ਸ਼ੁਰੂ ਹੁੰਦੀਆਂ ਨਾਲ ਹੀ ਝੋਨੇ ਕਰੰਟ ਹੋਣ ਦਾ ਡਰ ਰਹਿੰਦਾ ਹੈ। ਇਸ ਕਰਕੇ ਕਿਸਾਨ ਸਾਥੀਓ, ਹੁਣ ਅਗਲੇ ਦਿਨਾਂ ਦੇ ਵਿੱਚ ਤਾਂ ਮਾਨਸੂਨ ਪੂਰਨ ਤੌਰ 'ਤੇ ਐਕਟਿਵ ਰਹਿਣ ਵਾਲਾ ਹੈ। ਇਸ ਕਰਕੇ ਬੇਨਤੀ ਹੈ ਕਿ ਜਿਹੜੇ ਤਰ ਵੱਤਰ ਝੋਨੇ ਦੀ ਬਿਜਾਈ ਕਰਦੇ ਹੈ, ਉਹ ਆਪਾਂ ਹੁਣ ਸੁੱਕੀ ਬਿਜਾਈ ਵਾਲੇ ਪਾਸੇ ਨੂੰ ਆਪਾਂ ਨੂੰ ਤੁਰਨਾ ਪਏਗਾ, ਸੁੱਕੀ ਬਿਜਾਈ ਕਰਨੀ ਪਏਗੀ। ਮੈਂ ਕਿ ਬਿਜਾਈ ਉੱਚੀ ਕਰਨੀ ਪਏਗੀ। ਮੈਂ ਨਹੀਂ ਕਹਿੰਦਾ ਸੁੱਕੀ ਕਰੋ, ਜੇ ਤਰ ਵੱਤਰ ਕਰਦੇ ਹੋ ਤਰ ਵੱਤਰ ਕਰੋ, ਲੇਕਿਨ ਬਿਜਾਈ ਥੋੜ੍ਹੀ ਉੱਚੀ ਕਰੋ। ਦੋ ਗੱਲਾਂ ਹੋ ਗਈਆਂ। ਜਦੋਂ ਬਿਜਾਈ ਆਹ ਖੇਤ ਹੋ ਰਹੀ ਹੈ, ਉਸ ਸਮੇਂ ਤਾਂ ਲੋ ਚੱਲਦੀ ਸੀ, ਲੋ ਦੇ ਵਿੱਚ ਉੱਤੋਂ ਝੋਨਾ ਸੁੱਕ ਜਾਂਦਾ ਹੈ ਤੇ ਸਾਨੂੰ ਡੂੰਘੀ ਬਿਜਾਈ ਮੱਲੋ ਜੋਰੀ ਕਰਨੀ ਪੈਂਦੀ ਹੈ। ਹੁਣ ਤੁਸੀਂ ਜਿਹੜਾ ਹੈਗਾ ਉੱਚੀ ਕਰੋਗੇ, ਬਿਜਾਈ ਦੀ ਡੈਪਥ ਆਫ ਸੋਇੰਗ ਜਿਹੜੀ ਹੈਗੀ ਆ ਉਹ ਘਟਾ ਦਿਓਗੇ ਤੇ ਜੇ ਜ਼ਰੂਰਤ ਪਈ ਤਾਂ ਉੱਤੋਂ ਪਾਣੀ ਲਾ ਕੇ ਉਸ ਨੂੰ ਉਗਾ ਲਿਆ ਜਾਊਗਾ, ਨਹੀਂ ਤਾਂ ਬਰਸਾਤ ਦੇ ਨਾਲ ਆਪਣੇ ਆਪ ਨਿਕਲ ਆਏਗਾ। ਇਸ ਕਰਕੇ ਜਿਹੜੇ ਵੀ ਕੋਈ ਵੀਰ ਹੁਣ ਝੋਨੇ ਦੀ ਬਿਜਾਈ ਕਰ ਰਹੇ, ਬਾਸਮਤੀ ਦੀ ਬਿਜਾਈ ਹੋ ਰਹੀ ਹੈ, ਸਿੱਧੀ ਬਿਜਾਈ ਕਾਫੀ ਏਰੀਏ 'ਚ ਹੋ ਰਹੀ ਹੈ ਇਸ ਸਮੇਂ, ਮੁਕਤਸਰ ਏਰੀਏ 'ਚ ਕਈ ਕਿਸਾਨਾਂ ਨਾਲ ਗੱਲ ਹੋਈ ਹੈ, ਤਾਂ ਆਪਾਂ ਹੁਣ ਤਰ ਵੱਤਰ ਦੀ ਜਿਹੜੀ ਡੈਪਥ ਆਫ ਸੋਇੰਗ ਹੈ, ਬਿਜਾਈ ਦੀ ਗਹਿਰਾਈ ਹੈ, ਉਹ ਘਟਾ ਦੇਵਾਂਗੇ ਤੇ ਆਪਾਂ ਇਹਨੂੰ ਸੁੱਕੀ ਬਿਜਾਈ ਦੀ ਤਰ੍ਹਾਂ ਬਿਜਾਈ ਕਰਾਂਗੇ, ਕਿਉਂਕਿ ਅਗਲੇ ਦਿਨਾਂ ਦੇ ਵਿੱਚ ਝੋਨਾ ਕਰੰਟ ਹੋਣ ਦਾ ਡਰ ਬਣਿਆ ਰਹੇਗਾ। ਪਰੰਤੂ ਤੁਸੀਂ ਇੱਕ ਚੀਜ਼ ਨੂੰ ਸਮਝੋ ਕਿ ਇਸ ਸਮੇਂ ਹਵਾ ਦੇ ਵਿੱਚ ਨਮੀ ਵੱਧ ਗਈ ਹੈ, ਤੁਹਾਡੀ ਸੁੱਕੀ ਬਿਜਾਈ ਵੀ ਤਰ ਵੱਤਰ ਬਿਜਾਈ ਦੀ ਤਰ੍ਹਾਂ ਹੀ ਬਹੁਤ ਸੋਹਣੇ ਰਿਜ਼ਲਟ ਇਸ ਸਮੇਂ ਦੇਵੇਗੀ। ਤਾਂ ਉਮੀਦ ਹੈ ਕਿ ਇਸ ਚੀਜ਼ ਨੂੰ ਫੋਲੋ ਕਰੋਗੇ। ਜੇਕਰ ਕੋਈ ਵੀਰ ਕਿਤੇ ਵਰਖਾ ਨਹੀਂ ਹੋਈ, ਉਹ ਰਿਸਕ ਨਾ ਲਵੇ ਕਿ ਡੂੰਘਾ ਬੀਜ ਦੇਵੇ ਦਿੱਤਾ ਗਿਆ, ਉੱਤੋਂ ਮੀਂਹ ਪੈ ਗਿਆ, ਕਰੰਟ ਹੋ ਗਿਆ ਤੇ ਡੂੰਘਾ ਬੀਜਿਆ ਹੋਇਆ ਝੋਨਾ ਬਾਹਰ ਨਹੀਂ ਆਵੇਗਾ ਤੇ ਨਾ ਹੀ ਹੁਣ ਸਾਨੂੰ ਅੱਗੇ ਜਲਦੀ ਇਹ ਵਿੰਡੋ ਮਿਲੇਗੀ। ਤਾਂ ਇਸ ਕਰਕੇ ਜਿਹੜੇ ਵੀ ਬਿਜਾਈ ਕਰ ਰਹੇ ਹੈ ਉਹ ਉੱਚੀ ਰੱਖ ਕੇ ਬਿਜਾਈ ਕਰੋ, ਤਾਂ ਕਿ ਉੱਚਾ ਬੀਜ ਕੇ ਉਹ ਜਿਹੜਾ ਹੈਗਾ ਪਾਣੀ ਨਾਲ ਜਾਂ ਮੀਂਹ ਪੈਣ 'ਤੇ ਆਪਣੇ ਆਪ ਅੱਗੇ ਉੱਗ ਆਵੇ। ਉਮੀਦ ਕਰਦਾ ਕਿ ਇਸ ਚੀਜ਼ ਦਾ ਧਿਆਨ ਰੱਖਿਆ ਜਾਊਗਾ ਤੇ ਅੱਗੇ ਕੋਸ਼ਿਸ਼ ਕਰਿਓ, ਜਦੋਂ ਇੱਕ ਵਾਰੀ ਉੱਗ ਆਇਆ ਝੋਨਾ, ਜੇ ਵਰਖਾ ਮੰਨ ਲਓ ਕੁਛ ਦਿਨ ਨਹੀਂ ਹੁੰਦੀ, ਤਾਂ ਤੀਜਾ ਪਾਣੀ ਜਿੰਨਾ ਕੁ ਲੇਟ ਹੋ ਸਕਦਾ ਉਨਾ ਲੇਟ ਕਰਿਓ ਜੋ, ਤਾਂ ਕਿ ਜੜ੍ਹਾਂ ਡੂੰਘੀਆਂ ਜਾ ਸਕਣ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।